ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਨੇ ਜਿਹੜੀ ਵੀਡੀਓ ਲੈ ਕੇ ਆਏ ਹਾਂ ਜੀ, ਬਹੁਤ ਕੰਮ ਦੀ ਵੀਡੀਓ ਆ। ਇਹ ਕਮੀਜ਼ ਮੈਨੇ ਸਟਿਚ ਕਰੀ ਦੀ ਅਤੇ ਜਦੋਂ ਸਟਿਚ ਕਰਕੇ ਮੈਂ ਇਹਨੂੰ ਚੈੱਕ ਕਰਕੇ ਦੇਖਣ ਲੱਗੀ ਹੈ ਨਾ ਵੀ ਚਾਕ ਫੋਲਡ ਕਰਨੇ ਆ, ਅਤੇ ਆਪਾਂ ਚੈੱਕ ਕਰਕੇ ਦੇਖਦੇ ਹਾਂ ਆਮ ਤੌਰ 'ਤੇ ਵੀ ਆਪਣਾ ਕਮੀਜ਼ ਸੈੱਟ ਆ। ਅਤੇ ਜਦੋਂ ਇਹਨੂੰ ਮੈਂ ਦੇਖਿਆ, ਇਹਦੇ ਵਿੱਚ ਕਾਣ ਬਹੁਤ ਜ਼ਿਆਦਾ ਹੈ ਜੀ, ਅਤੇ ਇੱਕ ਪੱਲਾ ਦੂਜੇ ਪਾਸੇ ਨੂੰ ਅਤੇ ਇੱਕ ਦੂਜੇ ਪਾਸੇ ਨੂੰ ਵੱਧ ਰਿਹਾ, ਅਤੇ ਕਾਣ ਵੀ ਕਾਫੀ ਜ਼ਿਆਦਾ ਹੈ ਜੀ। ਅਤੇ ਇਹ ਮੈਂ ਜਦੋਂ ਕਟਿੰਗ ਕਰੀ ਆ ਹੈ ਨਾ, ਅਤੇ ਮੈਂ ਬਿਲਕੁਲ ਚੰਗੀ ਤਰੀਕੇ ਨਾਲ ਬਾਰਡਰ ਨਾਲ ਬਾਰਡਰ ਮਿਲਾ ਕੇ ਅਤੇ ਪ੍ਰੈਸ ਕਰਕੇ ਕਟਿੰਗ ਕਰੀ ਆ, ਅਤੇ ਫਿਰ ਵੀ ਇਹਦੇ ਵਿੱਚ ਕਾਣ ਪੈ ਗਈ ਜੀ, ਦੇਖੋ ਹੈ ਨਾ। ਅਤੇ ਇਹ ਜਿਵੇਂ ਜ਼ਿਆਦਾਤਰ ਬਾਰਡਰਾਂ ਵਾਲੇ ਸੂਟ ਹੁੰਦੇ ਨੇ, ਆਡੇ ਹੁੰਦੇ ਨੇ, ਅਤੇ ਆਡੇ ਸੂਟ ਹੁੰਦੇ ਨੇ ਜਿਹੜੇ, ਇਹਨਾਂ ਵਿੱਚ ਕਾਣ ਪੈ ਜਾਂਦੀ ਹੈ ਜੀ। ਅਤੇ ਆਪਾਂ ਨੇ ਹੁਣ ਕਿਸ ਤਰੀਕੇ ਨਾਲ ਦੇਖਣਾ, ਆਪਾਂ ਨੇ ਦੇਖਿਆ ਇਹ ਫੜ ਕੇ ਵੀ ਕਿੱਥੇ ਕੁ ਕਾਣ ਲੱਗ ਰਹੀ ਹੈ ਜੀ। ਅਤੇ ਇਹ ਮੈਨੂੰ ਉੱਪਰੋਂ ਉੱਪਰੋਂ ਬਿਲਕੁਲ ਸੈੱਟ ਲੱਗਿਆ, ਅਤੇ ਜਿੱਥੇ ਹੈ ਨਾ ਆਪਣੀ ਕਮਰ ਆ, ਕਮਰ ਦੀ ਨਿਸ਼ਾਨੀ ਆ, ਆਪਣੀ ਸਾਈਡ ਪਲੇਟ ਹੁੰਦੀ ਆ, ਉੱਥੋਂ ਫੜ ਕੇ ਇਹਨੂੰ ਚੰਗੀ ਤਰ੍ਹਾਂ ਖਿੱਚ ਕੇ ਮੈਂ ਨੀਚੇ ਨੂੰ ਵਿਛਾ ਲੈਣਾ, ਅਤੇ ਆਪਾਂ ਨੇ ਵਿਛਾ ਲੈਣਾ ਜੀ। ਅਤੇ ਆਪਾਂ ਨੇ ਕੀ ਹੈ ਨਾ ਇੱਥੇ ਨਿਸ਼ਾਨੀ ਲਾ ਲੈਣੀ ਆ। ਪਹਿਲਾਂ ਪੈਨ ਨਾਲ ਨਿਸ਼ਾਨੀ ਲਾ ਲਈ ਜੀ, ਦੇਖੋ ਮੈਨੇ ਦੋਨੇ ਪਾਸੇ ਲਾ ਲੈਣੀ ਆ। ਅਤੇ ਆਪਾਂ ਹੁਣ ਇਹਨੂੰ ਕੀ ਹਿੱਪ ਤੱਕ ਉਧੇੜ ਲਾਂਗੇ ਜੀ, ਨੀਚੇ ਨੀਚੇ ਤੋਂ ਆਪਾਂ ਸਾਰਾ ਉਧੇੜ ਲਾਂਗੇ, ਕਿਉਂਕਿ ਆਪਾਂ ਨੂੰ ਨੀਚੇ ਹੀ ਕਾਣ ਦਿਸ ਰਹੀ ਆ ਅਤੇ ਆਪਾਂ ਨੇ ਕਿਵੇਂ ਸੈੱਟ ਕਰਨੀ ਆ ਹੈ ਨਾ, ਕਿਉਂਕਿ ਇਹ ਬਾਰਡਰਾਂ ਵਾਲੇ ਕਮੀਜ਼ ਨੇ ਅਤੇ ਆਪਾਂ ਨੇ ਬਾਰਡਰ ਵੀ ਇਕਸਾਰ ਰੱਖਣੇ ਨੇ ਜੀ। ਅਤੇ ਹੁਣ ਆਪਾਂ ਨੇ ਇਹ ਉਧੇੜ ਲਿਆ ਜੀ, ਦੇਖੋ ਦੋਨੇ ਪਾਸੇ ਤੋਂ ਉਧੇੜ ਲਿਆ। ਇਹ ਮੈਨੇ ਜਿੱਥੇ ਤੱਕ ਆਪਣੀ ਸਾਈਡ ਪਲੇਟ ਹੁੰਦੀ ਹੈ, ਉੱਥੇ ਤੱਕ ਕਮਰ ਤੱਕ ਉਧੇੜ ਲਿਆ। ਅਤੇ ਆਪਾਂ ਨੇ ਹੁਣ ਇਹਨੂੰ ਚੰਗੀ ਤਰ੍ਹਾਂ ਦੇਖਣਾ, ਸੈੱਟ ਕਰਨਾ। ਅਤੇ ਸੈਂਟਰ ਵਿੱਚੋਂ ਬਿਲਕੁਲ ਕੱਪੜਾ ਖਿੱਚ ਦੇਣਾ, ਕਿਉਂਕਿ ਆਪਾਂ ਨੇ ਬਰੀਕੀ ਨਾਲ ਦੇਖਣਾ ਵੀ ਹੈ ਨਾ, ਆਪਾਂ ਨੇ ਸਮਝਣਾ ਪਹਿਲਾਂ ਵੀ ਆਪਾਂ ਨੂੰ ਕਿੱਥੇ ਨੁਕਸ ਪਿਆ, ਕਿੱਥੇ ਹੈ ਨਾ ਇਹਦੇ ਵਿੱਚ ਕਾਣ ਕਿੱਥੋਂ ਸ਼ੁਰੂ ਹੋ ਰਹੀ ਹੈ ਅਤੇ ਕੀ ਨੁਕਸ ਪਿਆ ਹੈ ਨਾ। ਅਤੇ ਆਪਾਂ ਨੇ ਬਿਲਕੁਲ ਕੀ ਕੱਪੜਾ ਸੈੱਟ ਕਰਨਾ ਪਹਿਲਾਂ, ਕਿਉਂਕਿ ਨਾ ਆਪਣਾ ਉੱਪਰ ਕੱਪੜਾ ਪਾ ਦੇਣਾ ਚਾਹੀਦਾ ਨਾ ਨੀਚੇ, ਕਿ ਜਿੱਥੇ ਵਧੇਗਾ ਆਪਾਂ ਨੂੰ ਉੱਥੇ ਹੀ ਪਤਾ ਲੱਗੇਗਾ ਵੀ ਇਹ ਨੁਕਸ ਆ। ਅਤੇ ਇਹ ਪੁੱਠਾ ਪਾਸਾ, ਜਿਵੇਂ ਮੈਂ ਪਹਿਲਾਂ ਪੁੱਠਾ ਪਾਸਾ ਚੈੱਕ ਕਰ ਰਹੀ ਹਾਂ, ਅਤੇ ਇਹ ਪੁੱਠਾ ਪਾਸਾ ਜੀ ਦੇਖੋ ਹੈ ਨਾ, ਕਿਉਂਕਿ ਸੈਂਟਰ ਵਿੱਚੋਂ ਮੈਂ ਪੂਰਾ ਖਿੱਚ ਲਿਆ ਕੱਪੜਾ, ਕਿਉਂਕਿ ਸੈਂਟਰ ਵਿੱਚ ਨਹੀਂ ਨਾ ਰਹਿਣਾ ਚਾਹੀਦਾ ਕੋਈ ਵੀ ਵਾਲ ਆਪਣੇ।
ਤੇ ਹੁਣ ਆਪਾਂ ਇਹਨੂੰ ਕਮੀਜ਼ ਨੂੰ ਜਿਵੇਂ ਸਿੱਧਾ ਕਰ ਲਾਂਗੇ ਜੀ, ਦੂਜਾ ਮਤਲਬ ਕਿ ਮੂਹਰਲਾ ਪਾਸਾ ਇਹਦਾ ਉੱਪਰ ਕਰ ਲਾਂਗੇ। ਤੇ ਹੁਣ ਦੂਜੇ ਪਾਸੇ ਦੇਖਾਂਗੇ ਜੀ, ਇੱਧਰ ਮੈਨੂੰ ਕੋਈ ਵੀ ਵਲ ਨਹੀਂ ਲੱਗਿਆ ਹੈਗਾ, ਕਿ ਇੱਧਰ ਕੋਈ ਨੁਕਸ ਨਹੀਂ ਲੱਗਿਆ ਹੈਗਾ, ਕਿਉਂਕਿ ਮੈਂ ਇਹ ਦੇਖ ਲਿਆ ਚੈੱਕ ਕਰਕੇ, ਚੰਗੀ ਤਰ੍ਹਾਂ ਚੈੱਕ ਕਰ ਲਿਆ ਜੀ ਸਾਰਾ। ਹੁਣ ਮੈਂ ਇਹਨੂੰ ਸਿੱਧਾ ਕਰਾਂਗੀ। ਤੇ ਦੇਖੋ ਹਨਾ, ਹੁਣ ਆਪਾਂ ਨੇ ਫਿਰ ਇਹਨੂੰ ਇਸੇ ਤਰੀਕੇ ਨਾਲ ਸੈੱਟ ਕਰਨਾ। ਤੇ ਮੈਂ ਸੋਚਿਆ ਵੀ ਹਨਾ ਕਿ ਨਾਲ ਨਾਲ ਵੀਡੀਓ ਬਣਾ ਲਾਂ ਤੇ ਨਾਲ ਨਾਲ ਕਮੀਜ਼ ਨੂੰ ਸੈੱਟ ਕਰ ਲਾਂ ਜੀ ਹਨਾ, ਕਿ ਹੋਰ ਮੇਰੀਆਂ ਬੁਟੀਕ ਵਾਲੀਆਂ ਭੈਣਾਂ ਜਾਂ ਕਿ ਘਰ ਭੈਣਾਂ ਜਿਹੜੀਆਂ ਸਿੱਖਦੀਆਂ ਨੇ ਜਾਂ ਸੀਂਦੀਆਂ ਨੇ, ਕੱਪੜੇ ਸਟਿਚ ਕਰਦੀਆਂ ਨੇ, ਤੇ ਉਹਨਾਂ ਦੇ ਵੀ ਕੰਮ ਦੀ ਹੋ ਸਕਦੀ ਹੈ ਵੀਡੀਓ। ਤੇ ਆਪਾਂ ਨਾਲੇ ਇਹਨੂੰ ਸੈੱਟ ਕਰਦੇ ਹਾਂ ਜੀ, ਨਾਲੇ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਇਹਨੂੰ ਮੈਂ ਚੰਗੀ ਤਰੀਕੇ ਨਾਲ ਕਿ ਸੈਂਟਰ ਵਿੱਚ ਕੋਈ ਵੀ ਵਲ ਨਹੀਂ ਹੈਗਾ ਮੇਰੇ ਇਹਦੇ ਤੇ, ਜਿਹੜਾ ਵੀ ਮੈਂ ਆਲੇ ਦੁਆਲੇ ਨੂੰ ਕੱਪੜਾ ਪ੍ਰੈਸ ਕਰਕੇ ਜੀ ਜਿਵੇਂ ਹੱਥ ਨਾਲ ਵੀ ਆਲੇ ਦੁਆਲੇ ਨੂੰ ਕੱਢ ਰਹੀ ਹਾਂ। ਤੇ ਹੁਣ ਆਪਾਂ ਨੇ ਪਿੰਨਾਂ ਲਾ ਲੈਣੀਆਂ ਨੇ ਹਿੱਪ ਦੀ ਸੀ, ਤੇ ਜਿੱਥੇ ਆਪਾਂ ਨੇ ਹਿੱਪ ਦੀ ਨਿਸ਼ਾਨੀ ਲਾਈ ਹੋਈ ਹੈ ਉੱਥੇ ਆਪਾਂ ਨੇ ਪਿੰਨਾਂ ਲਾ ਲਈਆਂ ਜੀ। ਤੇ ਇੱਥੇ ਥੋੜ੍ਹਾ ਬਹੁਤਾ ਆਪਾਂ ਨੂੰ ਜੇ ਹੋਰ ਉਧੇੜਨੇ ਦੀ ਜ਼ਰੂਰਤ ਲੱਗਦੀ ਹੈ, ਆਪਾਂ ਉਹ ਵੀ ਉਧੇੜ ਲਾਂਗੇ। ਥੋੜ੍ਹਾ ਬਹੁਤਾ ਹੋਰ ਉਧੇੜ ਲਓ ਜੇ ਆਪਾਂ ਨੂੰ ਲੱਗਦਾ। ਤੇ ਦੇਖੋ ਉਰੇ ਦੇਖੋ ਹਨਾ, ਕਿੰਨਾ ਉੱਪਰਲਾ ਕੱਪੜਾ ਕਿੰਨਾ ਉੱਠਿਆ ਹੋਇਆ, ਤੇ ਜਿਵੇਂ ਮੇਰੀ ਹੁਣ ਉਂਗਲ ਵਿੱਚ ਪੈ ਰਹੀ ਤੀ ਨਾ, ਉੱਪਰੋਂ ਉੱਪਰਲਾ ਕੱਪੜਾ ਜਿਹੜਾ ਇੰਨਾ ਖੁੱਲ੍ਹਾ ਉਹ। ਤੇ ਪਹਿਲਾਂ ਮੈਂ ਪਿੰਨ ਲਾ ਲੈਣੀ ਆ ਇਹਦੀ ਹਿੱਪ 'ਤੇ, ਤੇ ਜਿਹੜਾ ਫਾਲਤੂ ਕੱਪੜਾ ਫੁੱਲਿਆ ਹੋਇਆ ਉੱਪਰ ਕੱਢਦਾ। ਦੇਖੋ ਜੀ, ਮੈਂ ਤੁਹਾਨੂੰ ਪਿੰਨ ਪਾ ਕੇ ਦਿਖਾ ਰਹੀ ਹਾਂ। ਇਹ ਕੱਪੜਾ ਜਿਹੜਾ ਇੰਨਾ ਇਹੀ ਆਪਣਾ ਨੁਕਸ ਆ ਜੀ। ਦੇਖੋ, ਇਹ ਨੁਕਸ ਆਪਾਂ ਨੇ ਇਹ ਠੀਕ ਕਰਨਾ, ਤੇ ਥੋੜ੍ਹਾ ਜਿਹਾ ਆਪਾਂ ਹੋਰ ਉਧੇੜ ਲਾਂਗੇ ਇਹਨੂੰ, ਕਿਉਂਕਿ ਨੀਚੇ ਤੋਂ ਆਪਾਂ ਨੇ ਪੱਲੇ ਸਭ ਇੱਕਸਾਰ ਕਰ ਲਏ ਨੇ। ਤੇ ਜਿਹੜਾ ਆਪਣਾ ਕਾਣ ਪੈ ਰਹੀ ਤੀ ਹੈ ਨਾ ਆਪਣੇ ਸੂਟ ਵਿੱਚ, ਕਿਉਂਕਿ ਉਹ ਕੱਪੜਾ ਫੁੱਲਿਆ ਹੋਇਆ ਆਪਣਾ ਮੂਹਰਲੇ ਪਾਸੇ, ਉਹ ਵਧਵਾਂ ਕੱਪੜਾ ਦਾ ਜੀ, ਉਸ ਕਰਕੇ ਪੈ ਰਹੀ ਤੀ। ਤੇ ਇਹ ਆਪਣੀ ਜਿਹੜੀ ਆਪਾਂ ਨੇ ਪਲੇਟ ਆ, ਪਲੇਟ ਵਿੱਚ ਕੱਪੜਾ ਜਿਹੜਾ ਫੁੱਲਿਆ ਹੋਇਆ ਉਹ ਪਲੇਟ ਵਿੱਚ ਪਾ ਦੇਣਾ। ਤੇ ਪਲੇਟ ਵਿੱਚ ਆਪਾਂ ਨੇ ਪਲੇਟਾਂ ਪਾ ਕੇ, ਕਿਉਂਕਿ ਉਹ ਵੱਧ ਕੱਪੜਾ ਜਿਹੜਾ ਪਲੇਟ ਵਿੱਚ, ਪਲੇਟ ਚੌੜੀ ਕਰ ਦੇਣੀ। ਤੇ ਹੁਣ ਮੈਂ ਪਲੇਟਾਂ ਵੀ ਪਾ ਲਈ ਤੇ ਮੈਂ ਸਟਿਚ ਵੀ ਕਰ ਲਿਆ ਜੀ ਵੱਖਾਂ ਵਾਲੀਆਂ ਸਿਲਾਈਆਂ ਜੀ।
ਤੇ ਹੁਣ ਦੇਖੋ ਹੈ ਨਾ, ਚੈੱਕ ਕਰੋ ਵੀ ਹੁਣ ਕਾਣ ਲੱਗ ਰਹੀ ਆ ਕਿ ਨਹੀਂ, ਹੈ ਨਾ। ਆਪਾਂ ਚੈੱਕ ਕਰਦੇ ਹਾਂ ਇਹਨੂੰ ਕਿ ਥੋੜ੍ਹਾ ਬਹੁਤਾ ਫਰਕ ਤਾਂ ਰਹਿ ਵੀ ਜਾਂਦਾ, ਕਿਉਂਕਿ ਇਹ ਬਾਰਡਰਾਂ ਵਾਲੇ ਕਮੀਜ਼ ਹੁੰਦੇ ਨੇ ਜੀ, ਇਹਨਾਂ ਵਿੱਚ ਕਾਣ ਮਾੜੀ ਮੋਟੀ ਰਹਿ ਜਾਂਦੀ ਹੁੰਦੀ ਹੈ, ਪਰ ਜਿਹੜਾ ਕਿ ਆਪਾਂ ਨੂੰ ਬਹੁਤ ਜ਼ਿਆਦਾ ਕਾਣ ਲੱਗ ਰਹੀ ਸੀ ਉਹ ਨਹੀਂ ਹੈਗੀ ਹੁਣ, ਕਿਉਂਕਿ ਆਪਾਂ ਨੇ ਕਾਣ ਜਿਹੜੀ ਉਹ ਆਪਾਂ ਨੇ ਉੱਪਰ ਕੱਢਤੀ ਆ ਜਿਹੜੀ ਆਪਣੀ ਸਾਈਡ ਪਲੇਟ ਤੀ। ਅਤੇ ਜਿਵੇਂ ਇੰਨਾ ਕੁ ਵੱਧ ਰਿਹਾ, ਹੁਣ ਮੈਂ ਸੈੱਟ ਕਰਕੇ ਦੇਖਿਆ ਇਹਨੂੰ, ਅਤੇ ਇਹ ਆਪਣਾ ਜਿਵੇਂ ਦੋ ਕੁ ਸੂਤ ਹੁੰਦਾ ਉਨਾ ਕੁ ਇਹਨੂੰ ਆਪਾਂ ਕਟਿੰਗ ਕਰ ਦਾਂਗੇ। ਇੰਨਾ ਕੁ ਆਪਾਂ ਕਟਿੰਗ ਕਰ ਸਕਦੇ ਹਾਂ। ਅਤੇ ਜਿਵੇਂ ਆਪਣਾ ਅੱਧਾ ਇੰਚ ਜਾਂ ਪੌਣਾ ਇੰਚ ਹੋਵੇ ਵੱਧ ਕੱਪੜਾ, ਫਿਰ ਆਪਾਂ ਕਟਿੰਗ ਨਹੀਂ ਕਰ ਸਕਦੇ ਹੈਗੇ। ਅਤੇ ਜੇ ਇੰਨਾ ਕੁ ਹੁੰਦਾ ਇੱਕ ਦੋ ਸੂਤ, ਫਿਰ ਆਪਾਂ ਕਟਿੰਗ ਕਰ ਦਿਆ ਕਰੋ। ਅਤੇ ਬਿਲਕੁਲ ਇਹਨੂੰ ਆਪਾਂ ਖਿੱਚ ਕੇ ਦੇਖੋ, ਕੋਈ ਪਲ ਵਗੈਰਾ ਨਹੀਂ ਹੈਗਾ ਆਪਣਾ, ਅਤੇ ਇੱਕ ਸਾਰ ਆ ਇਹ। ਅਤੇ ਆਪਾਂ ਚੱਕ ਕੇ ਵੀ ਦਿਖਾ ਰਹੇ ਹਾਂ ਤੁਹਾਨੂੰ ਵੀ, ਹੈ ਨਾ, ਇਹਦੇ ਵਿੱਚ ਹੁਣ ਕਾਣ ਨਹੀਂ ਹੈਗੀ। ਪਹਿਲਾਂ ਚੱਕਣ ਸਾਰ ਅਤੇ ਪੱਲਾ ਇੱਕ ਦੂਜੇ ਪਾਸੇ ਨੂੰ ਜਾਂਦਾ ਤਾਂ ਇੱਕ ਦੂਜੇ ਪਾਸੇ ਨੂੰ, ਅਤੇ ਹੁਣ ਆਪਾਂ ਨੇ ਦੋਨੋਂ ਪਾਸੇ ਤੋਂ ਬਦਲ ਬਦਲ ਕੇ ਫੜ ਕੇ ਚੈੱਕ ਕਰ ਲਿਆ ਜੀ। ਅਤੇ ਹੁਣ ਆਪਾਂ ਇਹਨੂੰ ਸਿੱਧਾ ਕਰਦੇ ਹਾਂ ਅਤੇ ਸਿੱਧਾ ਕਰਕੇ ਦੇਖਦੇ ਹਾਂ ਇਹਨੂੰ ਆਪਾਂ ਕਮੀਜ਼ ਨੂੰ ਵੀ ਆਪਣਾ ਸਿੱਧਾ ਕਰਕੇ ਵੀ ਕਾਣ ਨਹੀਂ ਦਿਸਦੀ ਤਾਂ ਸੈੱਟ ਹੋ ਗਈ ਹੈ ਜੀ ਆਪਣੀ ਕਾਣ। ਦੇਖੋ ਹੁਣ ਨਹੀਂ ਦਿਸ ਰਹੀ, ਹੈ ਨਾ। ਅਤੇ ਜੇ ਆਪਾਂ ਪੱਲਾ ਫੜ ਕੇ ਹੁਣ ਚੱਕ ਕੇ ਦੇਖਦੇ ਹਾਂ ਅਤੇ ਟੇਢਾ ਜਾਂਦਾ ਆਪਣਾ ਪੱਲਾ, ਅਤੇ ਇਹ ਪੱਲੇ ਆਪਣੇ ਦੇਖੋ ਬਿਲਕੁਲ ਸਿੱਧੇ ਆ, ਇੱਕ ਸਾਰ ਆ ਜੀ। ਕਿਉਂਕਿ ਐਂ ਹੁੰਦਾ ਜੀ, ਹੈ ਨਾ, ਜਿਵੇਂ ਆਪਾਂ ਵੀ ਕਮੀਜ਼ ਸਟਿਚ ਕਰ ਲਿਆ ਅਤੇ ਇਹਦੇ ਵਿੱਚ ਵੀ ਆਪਣੀ ਕੋਈ ਗਲਤੀ ਵੀ ਨਹੀਂ ਹੈਗੀ, ਹੈ ਨਾ, ਆਪਾਂ ਨੇ ਬੜੇ ਵਧੀਆ ਤਰੀਕੇ ਨਾਲ ਕਟਿੰਗ ਕਰੀ ਆ। ਅਤੇ ਜੇ ਇਹ ਕੱਪੜੇ ਵਿੱਚ ਹੀ ਨੁਕਸ ਆ, ਹੈ ਨਾ, ਅਤੇ ਆਪਾਂ ਉਸ ਦਾ ਹੱਲ ਕਰਨਾ ਚਾਹੀਦਾ। ਆਪਾਂ ਨੂੰ ਇਸੇ ਤਰੀਕੇ ਨਾਲ ਕੱਪੜਾ ਨਹੀਂ ਦੇਣਾ ਚਾਹੀਦਾ, ਕਿਉਂਕਿ ਇਹਦੇ ਨਾਲ ਕਿ ਜਿਹੜੇ ਸਟਿਚਿੰਗ ਕਰਦੇ ਨੇ ਮਾਰਕੀਟ ਡਾਊਨ ਹੁੰਦੀ ਹੈ ਜੀ, ਹੈ ਨਾ, ਬੁਟੀਕ ਵਾਲੀਆਂ ਭੈਣਾਂ ਦੀ। ਅਤੇ ਉਹਨੂੰ ਸੈੱਟ ਕਰਿਆ ਕਰੋ, ਨੁਕਸ ਦੇਖਿਆ ਕਰੋ। ਅਤੇ ਦੇਖੋ ਆਪਾਂ ਹੁਣ ਇਹਨੂੰ ਕਮੀਜ਼ ਨੂੰ ਚੰਗੀ ਤਰ੍ਹਾਂ ਸੈੱਟ ਕਰ ਲਿਆ ਅਤੇ ਆਪਾਂ ਨੇ ਤਰਪਾਈ ਵਗੈਰਾ ਵੀ ਕਰ ਲਈ ਹੈ। ਦੇਖੋ ਇਹਦੇ ਵਿੱਚ ਕੀ ਮਤਲਬ ਬਿਲਕੁਲ ਵੀ ਕਾਣ ਨਹੀਂ ਰਹੀ, ਇੱਕ ਸਾਰ ਕਮੀਜ਼ ਹੋ ਗਿਆ ਜੀ, ਹੈ ਨਾ। ਅਤੇ ਦੇਖੋ ਜੇ ਵੀਡੀਓ ਵਧੀਆ ਲੱਗੀ ਹੈ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਅਤੇ ਜਿਹੜੇ ਨਵੇਂ ਜੁੜਦੇ ਨੇ ਅਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ।